ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਹੱਸਦੇ ਵਸਦੇ ਰੱਖਣ। ਅੱਜ ਸੀਗਾ ਜੀ ਦਸਵੀਂ ਦਾ ਪਵਿੱਤਰ ਦਿਹਾੜਾ ਤੇ ਆਪਾਂ ਬਣਾ ਰਹੇ ਸੀ ਦੇਗ, ਮੱਥਾ ਟੇਕ ਕੇ ਆਉਣਾ ਜੀ। ਅੱਜ ਦੁਪਹਿਰੇ ਬਾਅਦ ਹੀ ਬਣਾ ਰਹੇ ਸੀ ਦੇਗ, ਸਾਢੇ ਕੁ ਤਿੰਨ ਵਜੇ। ਹੁਣ ਮੱਥਾ ਟੇਕ ਕੇ ਆਵਾਂਗੇ। ਇਹ ਆਪਾਂ ਘਿਓ ਪਾ ਕੇ ਆਟਾ ਭੁੰਨ ਲਿਆ ਜੀ ਤੇ ਖੰਡ ਪਾ ਲਈਏ, ਪਾਣੀ ਗਰਮ ਕਰ ਲਿਆ ਸੀ। ਗਰਮ ਕਰਕੇ ਪਾਣੀ ਪਾਵਾਂਗੇ ਆਪਾਂ। ਪਾਣੀ ਮੈਂ ਗਰਮੇ ਪਾਉਣੀ ਹੁੰਦੀ ਹਾਂ ਜੀ। ਗਰਮ ਪਾਣੀ ਪਾਉਣ ਨਾਲ ਦੇਗ ਵੱਧ ਵਧੀਆ ਬਣਦੀ ਹੈ ਜੀ। ਬਸ ਹੁਣ ਥੋੜ੍ਹਾ ਜਿਹਾ ਟਾਈਮ ਲੱਗਦਾ ਪਾਣੀ ਪਾਉਣ ਤੋਂ ਬਾਅਦ ਤਾਂ। ਤੇ ਗੈਸ ਆਪਣਾ ਘੱਟ ਹੀ ਰੱਖਿਆ ਹੋਇਆ ਜੀ। ਥੋੜ੍ਹੀ ਜਿਹੀ ਬਣਾਉਣੀ ਹੁੰਦੀ ਹੈ, ਘੱਟ ਸੇਕ ਦੇ ਉੱਤੇ ਵਧੀਆ ਬਣ ਜਾਂਦੀ ਹੈ ਜੀ। ਜੇ ਜ਼ਿਆਦਾ ਸੇਕ ਕਰਦੇ ਹਾਂ ਆਪਾਂ, ਫਿਰ ਕਈ ਵਾਰੀ ਆਟਾ ਜਲ ਜਾਂਦਾ। ਮੱਥਾ ਟੇਕਣ ਲਈ ਇਹ ਬਣਾਈ ਹੈ ਜੀ ਥੋੜ੍ਹੀ ਬਸ ਆਪਾਂ, ਜਿੰਨੀ ਕੁ ਆਪਾਂ ਉੱਥੇ ਬਣਾ ਕੇ ਲੈ ਕੇ ਜਾਵਾਂਗੇ ਜੀ। ਇਹ ਉੱਥੇ ਕੱਢ ਲੈਂਦੇ ਨੇ ਜੀ ਬਾਬਾ ਜੀ ਤੇ ਹੋਰ ਪਾ ਦਿੰਦੇ ਨੇ ਉੱਥੋਂ, ਤਾਂ ਕਰਕੇ ਆਪਾਂ ਥੋੜ੍ਹੀ ਹੀ ਬਣਾਉਣੀ ਹੁੰਦੇ ਹਾਂ। ਸਾਰੀ ਨਹੀਂ ਕੱਢਦੇ ਜੀ ਇਹਦੇ ਵਿੱਚੋਂ ਵੀ, ਅੱਧੀ ਕੱਢਣਗੇ ਉੱਥੇ ਤੇ ਹੋਰ ਪਾ ਦੇਣਗੇ ਵੱਧ। ਕਾਫੀ ਮੱਥਾ ਟੇਕਦੇ ਨੇ ਜੀ ਉੱਥੇ, ਦਸਵੀਂ ਭਰਦੀ ਹੈ, ਦੋ ਤਿੰਨ ਪਿੰਡਾਂ ਦਾ ਮੱਥਾ ਟੇਕਦਾ। ਬੇਟਾ ਜਾਊਗਾ ਮੱਥਾ ਟੇਕਣ, ਮੈਂ ਤਾਂ ਨਹੀਂ ਜਾਂਦੀ ਜੀ, ਦੂਸਰੇ ਪਿੰਡ ਜਾਣਾ ਪੈਂਦਾ। ਕਈ ਵਾਰੀ ਜਾ ਆਉਂਦੇ ਹੁੰਦੇ, ਜਦੋਂ ਟਾਈਮ ਹੁੰਦਾ ਉਦੋਂ ਜਾਂਦੇ ਹਾਂ ਜ਼ਰੂਰ। ਤੇ ਉਸ ਤੋਂ ਬਾਅਦ ਆ ਗਈ ਸੀ ਜੀ ਮੱਝਾਂ ਵੱਲ, ਪਾਣੀ ਪਿਆਉਂਗੀ ਇਹਨਾਂ ਨੂੰ ਤੇ ਕੂੜਾ ਸਿੱਟਾਂਗੇ ਇਹਨਾਂ ਦਾ। ਇਹ ਕੱਟੀ ਅੰਦਰੋਂ ਉੱਠ ਕੇ ਬਾਹਰ ਆ ਕੇ ਬਹਿ ਗਈ ਸੀ ਇੱਕ ਦਿਨ, ਇੱਥੇ ਫੇਰ ਬੈਠੀ ਆ ਹੁਣ। ਤੇ ਬੱਦਲ ਹੋਇਆ ਪਿਆ, ਹਵਾ ਚੱਲ ਰਹੀ ਹੈ ਤੇਜ਼, ਬੱਦਲ ਆ ਰਿਹਾ ਜੀ ਸ਼ਾਇਦ ਹੁਣ, ਹਨੇਰੀ ਆ ਰਹੀ ਹੈ, ਤੇਜ਼ ਹੋ ਗਈ ਹਵਾ। ਤੇ ਆਪਾਂ ਕੂੜਾ ਚੱਕ ਦਈਏ ਜੀ ਬਾਹਰੋਂ। ਉਹ ਸਾਹਮਣੇ ਆਪਣੇ ਰੋਡ ਲੰਘਦਾ ਜੀ ਜਿਹੜਾ, ਉਹ ਦਿਖਾਈ ਦੇ ਰਿਹਾ ਹੈ। ਇਹ ਮੋਟਰ ਆਪਣੀ ਘਰ ਵਾਲੀ। ਇਹ ਸਿੱਟਾਂਗੇ ਜੀ ਕੂੜਾ। ਅੰਦਰੋਂ ਮੈਂ ਚੱਕ ਲਈ ਮੱਝਾਂ ਕੋਲੋਂ ਤੇ ਬਾਹਰੋਂ ਚੱਕ ਦਾਂਗੇ ਹੁਣ ਸੁੰਬਰ ਕੇ ਸਾਰਾ। ਤੇ ਖੇਤ ਦਿਖਾਉਂਦੇ ਆ ਜੀ ਇੱਧਰ ਆਪਾਂ ਤੁਹਾਨੂੰ। ਇੱਧਰਲੀ ਸਾਈਡ ਤੋਂ ਬੱਦਲ ਹੋਇਆ ਹੋਇਆ ਜੀ, ਕੁਛ ਧੂੰਆਂ ਗਾ, ਕਰਚਿਆਂ ਨੂੰ ਅੱਗ ਲਾਈ ਹੋਈ ਹੈ। ਮੌਸਮ ਵਧੀਆ ਹੋਇਆ ਪਿਆ ਸੀ, ਹਵਾ ਚੱਲਦੀ ਹੈ ਠੰਡੀ ਠੰਡੀ।
ਇੱਕ ਇਹ ਖੇਤ ਨੇ ਜੀ ਆਪਣੇ ਲਵੇ, ਇੱਕ ਉਹ ਅੱਗੇ ਜਾ ਕੇ ਜਿੱਥੇ ਕਰਚੇ ਦਿਖਦੇ ਨੇ, ਉਹ ਨਹੀਂ ਉੱਧਰ। ਇਹ ਦੁੱਧ ਨੂੰ ਉਬਾਲੀ ਦੇ ਦਿੱਤੀ ਆਪਾਂ, ਉੱਧਰੋਂ ਆ ਕੇ ਫੇਰ ਦਿੱਤੀ ਹੈ ਜੀ ਉਬਾਲੀ। ਤੇ ਦੇਗ ਮੱਥਾ ਟੇਕ ਆਏ ਜੀ, ਨਾਲ ਲੱਡੂ ਨੇ ਤੇ ਦੇਗ। ਇਹ ਦੁੱਧ ਲੈ ਕੇ ਗਏ ਸੀ ਨਾਲ, ਖੀਰ ਨਹੀਂ ਬਣਾ ਕੇ ਲੈ ਕੇ ਜਾਂਦੇ ਜੀ, ਦੁੱਧ ਹੀ ਲੈ ਕੇ ਜਾਂਦੇ ਆ ਸਾਡੇ, ਉੱਥੇ ਬਣਦੀ ਹੈ ਖੀਰ। ਤੇ ਆਪਾਂ ਹੁਣ ਚੱਲਦੇ ਹਾਂ ਬਾਹਰ, ਚੁੱਲ੍ਹੇ ਤੇ ਤੜਕਾ ਲਾਵਾਂਗੇ ਜੀ। ਵਾਈਟ ਚਨੇ ਭਿਉਂ ਕੇ ਰੱਖੇ ਹੋਏ ਨੇ ਅੱਜ ਆਪਣੇ, ਉਬਲਣੇ ਰੱਖੇ ਹੋਏ ਨੇ ਬਾਹਰ, ਪਹਿਲਾਂ ਭਿਉਂ ਕੇ ਰੱਖੇ ਸੀ। ਵਿੱਚ ਹੀ ਆਲੂ ਪਾ ਦਿੱਤੇ ਸੀਗੇ ਆਪਾਂ ਅੱਜ ਦੋ ਸਿੱਲ ਕੇ। ਤੇ ਹੁਣ ਆਪਾਂ ਇੱਥੇ ਮਸਾਲਾ ਕੁੱਟ ਕੇ ਤਿਆਰ ਕਰ ਲਾਂਗੇ। ਕੱਟ ਕੇ ਰੱਖਿਆ ਹੋਇਆ ਜੀ ਆਪਣਾ ਸਾਰਾ ਕੁਛ ਧੋ ਕੇ। ਧਾਰਾਂ ਚੋਣ ਚਲੀ ਗਈ ਸੀ ਮੈਂ, ਮਸਾਲੇ ਦੀ ਤਿਆਰੀ ਕਰਕੇ ਢੱਕ ਦਿੱਤਾ ਸੀ ਜਾਲੀ ਦੇ ਨਾਲ, ਮੱਖੀਆਂ ਆਉਂਦੀਆਂ ਨੇ ਜੀ ਬਾਹਰ ਕਰਕੇ। ਇਹ ਪਿਆਜ਼, ਲਸਣ ਤੇ ਹਰੀਆਂ ਮਿਰਚਾਂ ਤਿੰਨੇ ਚੀਜ਼ਾਂ ਸੀ ਕੱਟ ਕੇ ਧੋ ਕੇ ਰੱਖ ਦਿੱਤੀਆਂ ਸੀ। ਹੁਣ ਕੁੱਟ ਲੈਂਦੇ ਆ ਜੀ ਇਹਨਾਂ ਨੂੰ ਆਪਾਂ। ਛੋਲੇ ਤਾਂ ਆਪਣੇ ਸੌਫਟ ਹੋਏ ਪਏ ਨੇ ਜੀ, ਉਬਲੇ ਪਏ ਨੇ। ਬਸ ਆਪਾਂ ਇਹ ਤਿਆਰੀ ਕਰਕੇ ਨਾਲ ਦੀ ਨਾਲ ਤੜਕਾ ਲਾ ਦਾਂਗੇ। ਕੱਟ ਕੇ ਪਾਏ ਹੋਏ ਨੇ ਪਿਆਜ਼ ਨਾਲੇ, ਫੇਰ ਵੀ ਬੁੜਕਦੇ ਨੇ ਜੀ, ਬਾਹਰ ਨਿਕਲਦੇ ਨੇ ਜਦ ਸੱਟ ਵੱਜਦੀ ਹੈ ਇਹਨਾਂ ਦੇ। ਟਮਾਟਰ ਆਪਾਂ ਕੱਟ ਕੇ ਪਾਵਾਂਗੇ ਬਾਅਦ ਦੇ ਵਿੱਚ, ਪਾਣੀ ਜਿਹਾ ਛੱਡ ਦਿੰਦੇ ਨੇ ਜੀ, ਫਿਰ ਸਿੱਟੇ ਜ਼ਿਆਦਾ ਪੈਂਦੇ ਨੇ ਬਾਹਰ ਤੇ ਉੱਪਰ ਵੀ ਪੈਂਦੇ ਨੇ, ਮਿਰਚਾਂ ਪਾਈਆਂ ਹੋਈਆਂ ਨੇ ਵਿੱਚ। ਪਿਆਜ਼ਾਂ ਨੇ ਬਹੁਤ ਪਾਣੀ ਛੱਡਤਾ ਸੀ, ਤਾਂ ਕਰਕੇ ਆਪਾਂ ਟਮਾਟਰ ਵਿੱਚ ਨਹੀਂ ਪਾਉਂਦੇ ਹੁੰਦੇ, ਉਹਨਾਂ ਨੂੰ ਕੱਟ ਕੇ ਪਾ ਦਾਂਗੇ। ਜਦੋਂ ਤੜਕਾ ਪਾਵਾਂਗੇ ਪਤੀਲੀ 'ਚ, ਨਾਲ ਹੀ ਟਮਾਟਰ ਪਾ ਦਾਂਗੇ ਕੱਟ ਕੇ, ਵਧੀਆ ਘੁਲ ਜਾਣਗੇ ਉਹ ਵੀ। ਮਸਾਲਾ ਆਪਾਂ ਚੰਗੀ ਤਰ੍ਹਾਂ ਕੁੱਟ ਕੇ ਫਿਰ ਇਹਦੇ ਵਿੱਚ ਹੀ ਲੂਣ ਮਿਰਚ ਪਾ ਲਾਂਗੇ ਜੀ। ਲੂਣ, ਮਿਰਚ, ਹਲਦੀ, ਤਿੰਨੇ ਚੀਜ਼ਾਂ। ਤੇਲ ਦਾ ਤੜਕਾ ਲਾਵਾਂਗੇ। ਸਾਰਾ ਸਮਾਨ ਅੰਦਰੋਂ ਚੱਕ ਲਿਆਂਦਾ ਜੀ ਇੱਥੇ। ਕੋਈ ਨਾ ਕੋਈ ਜੇ ਫਿਰ ਕੋਈ ਚੀਜ਼ ਰਹਿ ਗਈ ਤਾਂ ਫੇਰ ਲੈ ਆਵਾਂਗੇ ਜੀ। ਯਾਦ ਕਰਕੇ ਤਾਂ ਪਹਿਲਾਂ ਸਾਰੀ ਚੀਜ਼ ਚੱਕ ਕੇ ਲੈ ਕੇ ਆਉਣੀ ਅੰਦਰੋਂ, ਪਰ ਕਈ ਵਾਰੀ ਫਿਰ ਵੀ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਹੈ ਜੀ। ਗੇੜੇ ਤਾਂ ਦੋ ਤਿੰਨ ਲੱਗ ਹੀ ਜਾਂਦੇ ਨੇ।
ਅੱਜ ਆਵਾਜ਼ ਮੈਂ ਬੰਦ ਕਰ ਦਿੱਤੀ ਹੈ ਜੀ, ਤੇ ਬਾਹਰ ਖੜਕਾ ਹੋ ਰਿਹਾ ਸੀ ਤੇ ਇੱਕ ਆਪਣਾ ਸੈਮੀ ਬਾਹਰ ਸੀ, ਉਹ ਭੌਂਕ ਰਿਹਾ ਸੀਗਾ ਜ਼ਿਆਦਾ ਅੱਜ, ਤਾਂ ਕਰਕੇ ਫਿਰ ਮੈਂ ਆਵਾਜ਼ ਬੰਦ ਹੀ ਕਰ ਦਿੱਤੀ। ਇਹ ਛੋਲੇ ਆਪਾਂ ਲਾਹ ਲਏ ਨੇ ਜੀ ਥੱਲੇ, ਇਹਨਾਂ ਨੂੰ ਕੱਢ ਲਾਂਗੇ ਕੌਲੇ 'ਚ ਤੇ ਪਤੀਲੀ ਦੇ ਵਿੱਚ ਹੀ ਤੜਕਾ ਲਾ ਦਾਂਗੇ। ਇਹਨਾਂ ਦੇ ਵਿੱਚ ਹੀ ਉਬਾਲਣ ਵੇਲੇ ਮੈਂ ਤੇਜ਼ ਪੱਤਾ ਵਗੈਰਾ ਪਾ ਦਿੱਤਾ ਸੀ, ਬਾਅਦ ਦੇ ਵਿੱਚ ਨਹੀਂ ਹੁਣ ਤੜਕੇ 'ਚ ਪਾਉਂਦੇ ਆਪਾਂ ਕੁਛ ਵੀ। ਛੋਲਿਆਂ ਦੇ ਵਿੱਚ ਹੀ ਪਾ ਕੇ ਜਿਹੜੀ ਵੀ ਚੀਜ਼ ਪਾਉਣੀ ਸੀ ਇਹਨਾਂ ਦੇ ਵਿੱਚ ਹੀ ਪਾ ਕੇ ਉਬਾਲ ਲਈ। ਇਹ ਪਾਣੀ ਇਹਨਾਂ ਦਾ ਆਪਾਂ ਵਿੱਚ ਹੀ ਪਾਵਾਂਗੇ, ਕੱਢਦੇ ਨਹੀਂ ਹੈਗੇ, ਤਾਂ ਕਰਕੇ ਆਪਾਂ ਇਹਦੇ ਵਿੱਚ ਹੀ ਉਬਾਲ ਲਿਆ ਸਾਰਾ ਕੁਛ। ਧੋ ਕੇ ਛੋਲੇ ਚੰਗੀ ਤਰ੍ਹਾਂ ਫੇਰ ਉਬਲਣੇ ਧਰੇ ਸੀ ਆਪਾਂ। ਇਹ ਧਰ ਲਈ ਜੀ ਪਤੀਲੀ। ਤੇਲ ਪਾ ਕੇ ਪਹਿਲਾਂ ਜੀਰਾ ਪਾ ਲਾਂਗੇ ਜੀ, ਫੇਰ ਤੜਕਾ ਪਾਵਾਂਗੇ ਆਪਾਂ ਇਹ। ਇਹਦੇ ਵਿੱਚ ਹੀ ਕੁੰਡੇ ਦੇ ਆਪਾਂ ਲੂਣ, ਮਿਰਚ, ਹਲਦੀ ਤਿੰਨੇ ਚੀਜ਼ਾਂ ਪਾ ਲਈਆਂ। ਲੂਣ ਘੱਟ ਪਾਇਆ ਜੀ, ਪਹਿਲਾਂ ਛੋਲਿਆਂ 'ਚ ਪਾਇਆ ਹੋਇਆ। ਮਸਾਲਾ ਤਾਂ ਆਪਣਾ ਕੁੱਟਿਆ ਗਿਆ, ਬਸ ਇਹ ਲੂਣ ਮਿਰਚ ਮਿਕਸ ਕਰ ਲਾਂਗੇ ਵਿੱਚ ਉਹਦੇ। ਇਹਨੂੰ ਤਾਂ ਕੋਈ ਰਗੜਨ ਦੀ ਲੋੜ ਨਹੀਂ ਜੀ, ਬਸ ਮਿਕਸ ਹੀ ਕਰਨਾ ਆਪਾਂ ਮਸਾਲੇ ਨਾਲ। ਪਾਣੀ ਬਹੁਤ ਸੱਟਤਾ ਸੀ ਪਿਆਜ਼ਾਂ ਨੇ, ਤਾਂ ਕਰਕੇ ਸੱਟ ਨਹੀਂ ਮਾਰੀ ਜਾਂਦੀ ਸੀਗੀ, ਫਿਰ ਸਿੱਟੇ ਬਹੁਤ ਪੈਂਦੇ ਸੀਗੇ ਬਾਹਰੇ। ਤੇ ਓਨੇ ਟਾਈਮ ਦੇ ਵਿੱਚ ਆਪਣਾ ਤੇਲ ਗਰਮ ਹੋ ਜਾਊਗਾ, ਫੇਰ ਹੀ ਪਾ ਦਾਂਗੇ ਜੀ ਮਸਾਲਾ ਆਪਾਂ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਵਾਚ ਕਰਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਹੈ ਜੀ। ਤੇਲ ਆਪਣਾ ਹੋ ਗਿਆ ਜੀ ਗਰਮ, ਜੀਰਾ ਪਾ ਕੇ ਫਿਰ ਇਹ ਮਸਾਲਾ ਪਾ ਲਾਂਗੇ ਆਪਾਂ। ਅੱਜ ਦਸਮੀ ਦਾ ਮੱਥਾ ਆਪਾਂ ਲੇਟ ਟੇਕਿਆ ਜੀ, ਸਵੇਰੇ ਫਿਰ ਗੁਰਦੁਆਰਾ ਸਾਹਿਬ ਚਲੇ ਗਏ ਸੀ, ਤਾਂ ਕਰਕੇ ਫਿਰ ਦੁਪਹਿਰਾ ਜਿਹਾ ਹੋ ਗਿਆ ਸੀ। ਜਦ ਮੁੜ ਕੇ ਆਏ ਬਾਰਾਂ ਵੱਜ ਗਏ ਸੀ, ਫਿਰ ਦੁਪਹਿਰੇ ਤੋਂ ਬਾਅਦ ਹੀ ਟੇਕਿਆ ਦਸਮੀ ਦਾ ਮੱਥਾ। ਸਵੇਰੇ ਸ਼ਾਮ ਦੋਨੇ ਟਾਈਮ ਟੇਕਦੇ ਨੇ ਜੀ ਉੱਥੇ, ਸਾਰਾ ਦਿਨ ਟੇਕੀ ਜਾਂਦੇ ਨੇ, ਜਦੋਂ ਜਿਹਦਾ ਟਾਈਮ ਲੱਗਦਾ ਉਦੋਂ ਟੇਕ ਕੇ ਆਉਂਦੇ ਨੇ ਜੀ। ਦੋ ਥਾਵੇਂ ਟਿਕਦਾ ਜੀ ਆਪਣਾ ਮੱਥਾ, ਇੱਕ ਖੇਤ 'ਚ ਬਾਬੇ ਨੇ, ਇੱਕ ਦੂਸਰੇ ਪਿੰਡ ਜਾਣਾ ਹੁੰਦਾ ਜੀ।
ਇਹ ਆਪਾਂ ਧੋ ਕੇ ਪਾ ਲਾਂਗੇ। ਕੁੰਡਾ ਸੋਟਾ ਦੋਨੇ ਚੀਜ਼ਾਂ ਧੋ ਲਈਆਂ ਨੇ ਪਾਣੀ ਨਾਲ। ਨਾਲੇ ਪਾਣੀ ਪਾਉਣ ਨਾਲ ਮਸਾਲਾ ਵਧੀਆ ਭੁੱਜ ਜੂਗਾ ਜੀ ਚੰਗੀ ਤਰ੍ਹਾਂ, ਤੇਲ ਛੱਡ ਦੂਗਾ ਵਧੀਆ। ਤੇਲ ਮੈਂ ਜ਼ਿਆਦਾ ਨਹੀਂ ਪਾਉਂਦੀ ਹੁੰਦੀ, ਠੀਕ ਜਿਹਾ ਹੀ ਪਾਉਂਦੀ ਹੁੰਦੀ ਹਾਂ ਜੀ। ਜ਼ਿਆਦਾ ਤੇਲ ਜਾਂ ਉੱਪਰ ਦਾਲ ਦੇ ਫਿਰਦਾ ਵਧੀਆ ਨਹੀਂ ਲੱਗਦਾ। ਇਹ ਛੋਲਿਆਂ ਦੇ ਵਿੱਚੋਂ ਆਪਾਂ ਕੱਢ ਦਿੰਦੇ ਹਾਂ ਜੀ। ਇੱਕ ਇਲਾਇਚੀ ਪਾਈ ਸੀ ਵੱਡੀ, ਇੱਕ ਪਾਇਆ ਸੀਗਾ ਜੀ ਤੇਜ ਪੱਤਾ, ਛੋਟਾ ਟੁਕੜਾ ਪਾਇਆ ਸੀ ਦਾਲਚੀਨੀ ਦਾ। ਇਹ ਸਾਰੀਆਂ ਚੀਜ਼ਾਂ ਆਪਾਂ ਕੱਢ ਦਿੰਨੇ ਆ। ਹੁਣ ਮਸਾਲੇ ਦੇ ਵਿੱਚ ਪਾਉਣ ਦੀ ਕੋਈ ਲੋੜ ਨਹੀਂ ਹੈਗੀ ਜੀ, ਬਸ ਆਪਾਂ ਇਹਦੇ ਵਿੱਚ ਉਬਾਲ ਲਏ ਨੇ ਇਹ ਚੀਜ਼ਾਂ। ਇੱਕ ਪਾਉਂਗੀ ਜੀ ਮੈਂ ਦੇਗੀ ਮਿਰਚ ਥੋੜੀ ਜੀ। ਇਲਾਇਚੀ ਤੇ ਤੇਜ ਪੱਤਾ ਆਪਾਂ ਕੱਢ ਦਿੱਤੇ ਨੇ ਜੀ। ਦਾਲਚੀਨੀ ਦਾ ਟੁਕੜਾ ਥੋੜਾ ਜਿਹਾ ਛੋਟਾ ਹੁੰਦਾ, ਉਹ ਥੱਲੇ ਚਲਿਆ ਜਾਂਦਾ, ਛੇਤੀ ਲੱਭਦਾ ਨਹੀਂ। ਜ਼ਿਆਦਾ ਨਹੀਂ ਪਾਉਂਦੇ ਜੀ, ਗਰਮ ਹੁੰਦੀ ਹੈ ਫਿਰ ਦਾਲਚੀਨੀ ਵੀ। ਛੋਟਾ ਜਿਹਾ ਟੁਕੜਾ ਹੀ ਪਾਇਆ ਸੀ। ਇਹ ਸਮਾਨ ਵਾਧੂ ਆਪਾਂ ਚੱਕ ਦਿੰਨੇ ਆ ਜੀ, ਧੋਣ ਵਾਲਾ ਧੋ ਕੇ ਰੱਖ ਦਿੰਨੇ ਆ, ਅੰਦਰ ਲਿਜਾਣ ਵਾਲਾ ਅੰਦਰ ਲੈ ਜਾਂਗੇ। ਇਹ ਟਮਾਟਰ ਪਾ ਦਿੰਨੇ ਆ ਜੀ ਕੱਟ ਕੇ। ਨਾਲ ਹੀ ਮਸਾਲੇ ਦੇ ਭੁੱਜ ਜਾਣਗੇ, ਇਹ ਵੀ ਚੰਗੀ ਤਰ੍ਹਾਂ ਸੌਫਟ ਹੋ ਜਾਣਗੇ, ਟਮਾਟਰ ਘੁਲ ਜਾਣਗੇ ਜੀ ਮਸਾਲੇ 'ਚ। ਪਾਣੀ ਜਿੰਨੀ ਕੁ ਜ਼ਰੂਰਤ ਹੋ ਆਪਾਂ ਬਾਅਦ 'ਚ ਪਾਵਾਂਗੇ। ਕੁਛ ਛੋਲਿਆਂ ਵਾਲਾ ਪਾਣੀ ਹੋ ਜਾਊਗਾ, ਕੁਛ ਹੋਰ ਪਾ ਦਾਂਗੇ ਜੀ ਥੋੜਾ ਜਿਹਾ। ਚੈੱਕ ਕਰ ਲੈਂਦੇ ਆ ਜੀ ਮਸਾਲਾ ਆਪਾਂ। ਸੱਤ ਅੱਠ ਮਿੰਟ ਹੋ ਗਏ ਪੱਕਦੇ ਨੂੰ, ਤਿਆਰ ਹੈ ਜੀ ਮਸਾਲਾ ਆਪਣਾ। ਇਹ ਹੁਣ ਆਪਾਂ ਆਲੂ ਤੇ ਛੋਲੇ ਪਾ ਦਿੰਨੇ ਆ। ਆਲੂ ਆਪਾਂ ਉਸੇ ਤਰ੍ਹਾਂ ਪਾ ਦਿੱਤੇ ਨੇ ਜੀ, ਕੜਛੀ ਦੇ ਨਾਲ ਪਤੀਲੀ ਦੇ ਵਿੱਚ ਭੰਨ ਦਾਂਗੇ ਫਿਰ ਬਾਅਦ ਦੇ ਵਿੱਚ। ਥੋੜਾ ਜਿਹਾ ਪਾਣੀ ਪਾ ਕੇ, ਹਜੇ ਹੋਰ ਪਾਣੀ ਨਹੀਂ ਪਾਉਂਦੇ ਜੀ, ਬਸ ਥੋੜਾ ਹੀ ਪਾਣੀ ਪਾਇਆ ਇਹਦੇ ਵਿੱਚ। ਪਹਿਲਾਂ ਮਸਾਲੇ 'ਚ ਇਹਨਾਂ ਨੂੰ ਪਕਾ ਲਾਂਗੇ ਆਪਾਂ, ਫਿਰ ਹੋਰ ਪਾਣੀ ਪਾਵਾਂਗੇ। ਮਸਾਲਾ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਜੂਗਾ। ਤੇ ਅੱਗ ਆਪਾਂ ਕਰ ਲੈਂਦੇ ਆ ਜੀ ਤੇਜ਼ ਥੋੜੀ ਜੀ, ਜਲਦੀ ਬਣ ਜੂਗੀ ਸਬਜ਼ੀ ਆਪਣੀ। ਅੱਜ ਬੱਦਲ ਜੀ ਕਰਕੇ ਹਨੇਰਾ ਲੱਗਦਾ ਸੀ, ਜਲਦੀ ਹੋ ਰਿਹਾ ਸੀ।
ਨੇੜੇ ਤੋਂ ਦਿਖਾਉਂਦੇ ਆ ਜੀ ਆਪਾਂ। ਰਿੱਝ ਰਹੀ ਆ ਆਪਣੀ ਸਬਜ਼ੀ, ਪਾਣੀ ਪਾ ਦਿੱਤਾ ਸੀ ਆਪਾਂ ਹੋਰ ਇਹਦੇ ਵਿੱਚ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।